ਲਓ ਜੀ, ਸੁਣਿਓ ਗੱਲ। ਜਨਮ ਤੋਂ ਲੈ ਕੇ ਜਵਾਨੀ, ਵਿਆਹ, ਬੁਢਾਪਾ, ਮੌਤ, ਮੌਤ ਤੋਂ ਬਾਅਦ ਬੱਚੇ ਕੀ ਕਰਦੇ ਆ, ਜਰਾ ਧਿਆਨ ਦਿਓ। ਕਹਿੰਦਾ, ਛੋਟੀ ਉਮਰੇ ਮੈਂ ਬੱਚਾ ਸੀ, ਸਭ ਜੱਗ ਝੂਠਾ ਮੈਂ ਸੱਚਾ ਸੀ। ਛੋਟੀ ਉਮਰੇ ਮੈਂ ਬੱਚਾ ਸੀ, ਸਭ ਜੱਗ ਝੂਠਾ ਮੈਂ ਸੱਚਾ ਸੀ। ਜਨਮ ਤਾਂ ਮੈਂ ਲੈ ਬੈਠਾ ਸੀ, ਪਰ ਅਕਲ ਦਾ ਹਾਲੇ ਮੈਂ ਕੱਚਾ ਸੀ। ਜਨਮ ਤਾਂ ਮੈਂ ਲੈ ਬੈਠਾ ਸੀ, ਪਰ ਅਕਲ ਦਾ ਹਾਲੇ ਮੈਂ ਕੱਚਾ ਸੀ। ਚਾਰ ਚੁਫੇਰਿਓਂ ਮਿਲੀ ਵਧਾਈ, ਮਾਂ ਨੇ ਹਰ ਇੱਕ ਰੀਝ ਪੁਗਾਈ। ਪਿੰਡ ਦੇ ਘਰ ਵਿੱਚ ਖੁੱਲ੍ਹਾ ਵਿਹੜਾ, ਮਾਂ ਦੀ ਗੋਦ ਸਵਰਗ ਸੀ ਮੇਰਾ। ਪੜ੍ਹਨੇ ਫੇਰ ਸਕੂਲ ਮੈਂ ਪਾਇਆ, ਪੈਸਾ ਪਾਣੀ ਵਾਂਗ ਵਹਾਇਆ। ਪਿੰਡ ਦੇ ਘਰ ਵਿੱਚ ਖੁੱਲ੍ਹਾ ਵਿਹੜਾ, ਮਾਂ ਦੀ ਗੋਦ ਸਵਰਗ ਸੀ ਮੇਰਾ। ਪੜ੍ਹਨੇ ਫੇਰ ਸਕੂਲ ਮੈਂ ਪਾਇਆ, ਪੈਸਾ ਪਾਣੀ ਵਾਂਗ ਵਹਾਇਆ। ਪਰ ਲਾਡੀ ਕਿੱਥੇ ਸੀ ਪੜ੍ਹਨੇ ਵਾਲਾ, ਟੀਚਰ ਨੂੰ ਤੰਗ ਕਰਨੇ ਵਾਲਾ। ਪਰ ਲਾਡੀ ਕਿੱਥੇ ਸੀ ਪੜ੍ਹਨੇ ਵਾਲਾ, ਟੀਚਰਾਂ ਨੂੰ ਤੰਗ ਕਰਨੇ ਵਾਲਾ। ਬੈਠਾ ਸਭ ਤੋਂ ਬੈਕ ਹੁੰਦਾ ਸੀ, ਸਭ ਤੋਂ ਵੱਧ ਨਲਾਇਕ ਹੁੰਦਾ ਸੀ। ABC ਮਸਾਂ ਯਾਦ ਕਰੀ ਸੀ, ਬਾਪੂ ਸਿਰ ਬੜੀ ਐਸ਼ ਕਰੀ ਸੀ। ABC ਮਸਾਂ ਯਾਦ ਕਰੀ ਸੀ, ਬਾਪੂ ਸਿਰ ਬੜੀ ਐਸ਼ ਕਰੀ ਸੀ। ਫੇਰ ਮੈਂ ਜਦੋਂ ਜਵਾਨ ਹੋ ਗਿਆ, ਗਾਂਧਰੀ ਬੜਾ ਬਲਵਾਨ ਹੋ ਗਿਆ। ਮਾਪਿਆਂ ਨੂੰ ਫਿਰ ਨਿੱਤ ਉਲਾਂਭੇ, ਪਿੰਡ ਮੇਰੇ ਲਈ ਆਮ ਹੋ ਗਿਆ। ਫੇਰ ਮੈਂ ਜਦੋਂ ਜਵਾਨ ਹੋ ਗਿਆ, ਗਾਂਧਰੀ ਬੜਾ ਬਲਵਾਨ ਹੋ ਗਿਆ। ਮਾਪਿਆਂ ਨੂੰ ਫਿਰ ਨਿੱਤ ਉਲਾਂਭੇ, ਪਿੰਡ ਮੇਰੇ ਲਈ ਆਮ ਹੋ ਗਿਆ। ਆਈ ਜਵਾਨੀ ਦਿਲ ਦੇ ਵਿਹੜੇ, ਘਰ ਦੀ ਚਾਬੀ ਹੱਥ ਆ ਗਈ ਮੇਰੇ। ਰਿਸ਼ਤੇ ਨਾਤੇ ਭੁੱਲ ਗਿਆ ਸੀ, ਨਸ਼ਿਆਂ ਦਾ ਝੱਖੜ ਝੁੱਲ ਗਿਆ ਸੀ। ਮਾਪਿਆਂ ਨੇ ਇੱਕ ਗੱਲ ਵਿਚਾਰੀ, ਕੀਤੀ ਮੇਰੇ ਵਿਆਹ ਦੀ ਤਿਆਰੀ। ਮਾਪਿਆਂ ਨੇ ਇੱਕ ਗੱਲ ਵਿਚਾਰੀ, ਕੀਤੀ ਮੇਰੇ ਵਿਆਹ ਦੀ ਤਿਆਰੀ। ਸੋਹਣੀ ਸੁੰਦਰ ਆ ਗਈ ਵਿਹੜੇ, ਨਾਲ ਲਿਆਈ ਖੁਸ਼ੀਆਂ ਖੇੜੇ। ਥੋੜ੍ਹੀ ਬਹੁਤੀ ਹਾਲੇ ਸਮਝ ਸੀ ਆਈ, ਦਾਤ ਪੁੱਤਰ ਦੀ ਰੱਬ ਨੇ ਝੋਲੀ ਪਾਈ। ਫੇਰ ਮੈਂ ਕਿਸੇ ਲਈ ਖਾਸ ਹੋ ਗਿਆ, ਜਦ ਬੱਚੇ ਦਾ ਬਾਪ ਹੋ ਗਿਆ। ਫੇਰ ਮੈਂ ਕਿਸੇ ਲਈ ਖਾਸ ਹੋ ਗਿਆ, ਜਦ ਬੱਚੇ ਦਾ ਬਾਪ ਹੋ ਗਿਆ। ਜ਼ਿੰਮੇਵਾਰੀਆਂ ਵਧਣ ਲੱਗੀਆਂ, ਮੇਰੀਆਂ ਰੀਝਾਂ ਦੱਬਣ ਲੱਗੀਆਂ। ਪੈਸੇ ਬਾਰੇ ਸੋਚਣ ਲੱਗਿਆ, ਫੇਰ ਮੈਂ ਪੈਸਾ ਬੋਚਣ ਲੱਗਿਆ। ਪੈਸੇ ਦੀ ਮੈਨੂੰ ਕਦਰ ਵੀ ਹੋ ਗਈ, ਕਿਸਮਤ ਮਾੜੀ ਬਾਪੂ ਦੀ ਨਬਜ਼ ਖਲੋ ਗਈ। ਬਾਪੂ ਮੈਨੂੰ ਛੱਡ ਗਿਆ ਸੀ, ਬਾਪੂ ਮੈਨੂੰ ਛੱਡ ਗਿਆ ਸੀ। ਇੰਜ ਲੱਗਾ ਸਭ ਕੁਝ ਹੱਥੋਂ ਨੱਠ ਗਿਆ ਸੀ। ਕਈ ਕਈ ਘੰਟੇ ਕੰਮ ਸੀ ਕੀਤਾ, ਸ਼ਿਫਟਾਂ ਨੇ ਮੈਨੂੰ ਅੱਧਾ ਕੀਤਾ। ਫਿਰ ਜਾਇਦਾਦ ਦੇ ਹਿੱਸੇ ਹੋ ਗਏ, ਅੱਧ ਨਾਲੋਂ ਵੱਧ ਵਾਲ ਸਿਰ ਦੇ ਚਿੱਟੇ ਹੋ ਗਏ।
ਕੰਮ ਤੋਂ ਕਦੇ ਗੁਰੇਜ਼ ਨਾ ਕੀਤਾ, ਖਰਚੇ ਤੋਂ ਵੀ ਪਰਹੇਜ਼ ਨਾ ਕੀਤਾ। ਕਰਜ਼ੇ ਦਾ ਸਿਰ ਭਾਰ ਹੋ ਗਿਆ, ਮੈਂ ਚੰਗਾ ਭਲਾ ਬਿਮਾਰ ਹੋ ਗਿਆ। ਕੰਮ ਤੋਂ ਕਦੇ ਗੁਰੇਜ਼ ਨਾ ਕੀਤਾ, ਖਰਚੇ ਤੋਂ ਵੀ ਪਰਹੇਜ਼ ਨਾ ਕੀਤਾ। ਕਰਜ਼ੇ ਦਾ ਸਿਰ ਭਾਰ ਹੋ ਗਿਆ, ਮੈਂ ਚੰਗਾ ਭਲਾ ਬਿਮਾਰ ਹੋ ਗਿਆ। ਚੁੱਕ ਕੇ ਹਸਪਤਾਲ ਸੀ ਲੈ ਗਏ, ਡਾਕਟਰ ਸੂਈਆਂ ਮਾਰਨ ਬਹਿ ਗਏ। ਕਹਿੰਦੇ ਇਹਨੂੰ ਅਟੈਕ ਹੋ ਗਿਆ, ਇੱਕ ਪਾਸਾ ਤਾਂ ਜਮਾਂ ਖਲੋ ਗਿਆ। ਕਹਿੰਦੇ ਇਹਨੂੰ ਅਟੈਕ ਹੋ ਗਿਆ, ਇੱਕ ਪਾਸਾ ਤਾਂ ਜਮਾਂ ਖਲੋ ਗਿਆ। ਛੁੱਟੀ ਮਿਲੀ ਤਾਂ ਘਰ ਨੂੰ ਆਇਆ, ਬੱਚਿਆਂ ਇੱਕ ਪਾਸੇ ਮੰਜੇ ਤੇ ਪਾਇਆ। ਖਬਰ ਨੂੰ ਆਉਂਦੇ ਲੋਕ ਸਿਆਣੇ, ਕਹਿੰਦੇ ਇਹ ਤਾਂ ਰੱਬ ਦੇ ਭਾਣੇ। ਛੁੱਟੀ ਮਿਲੀ ਤਾਂ ਘਰ ਨੂੰ ਆਇਆ, ਬੱਚਿਆਂ ਇੱਕ ਪਾਸੇ ਮੰਜੇ ਤੇ ਪਾਇਆ। ਖਬਰ ਨੂੰ ਆਉਂਦੇ ਲੋਕ ਸਿਆਣੇ, ਕਹਿੰਦੇ ਇਹ ਤਾਂ ਰੱਬ ਦੇ ਭਾਣੇ। ਇਕੱਲਾ ਪਿਆ ਮੈਂ ਸੋਚੀ ਜਾਵਾਂ, ਇਕੱਲਾ ਪਿਆ ਮੈਂ ਸੋਚੀ ਜਾਵਾਂ, ਕਿੱਧਰ ਨੂੰ ਚੱਲੀਆਂ ਹੁਣ ਇਹ ਰਾਹਵਾਂ। ਇਕੱਲਾ ਪਿਆ ਮੈਂ ਸੋਚੀ ਜਾਵਾਂ, ਕਿੱਧਰ ਨੂੰ ਚੱਲੀਆਂ ਹੁਣ ਇਹ ਬਾਬਾ ਰਾਹਵਾਂ। ਬੱਚਿਆਂ ਜ਼ਿੰਮੇਵਾਰੀ ਲੈ ਲਈ, ਸਾਰੀ ਹੀ ਮੁਖਤਿਆਰੀ ਖੋਹ ਲਈ। ਰੋਟੀ ਤੋਂ ਮੁਹਤਾਜ ਹੋ ਗਿਆ, ਮੈਂ ਮੰਜੇ ਪਿਆ ਅਪਾਹਿਜ ਹੋ ਗਿਆ। ਬੱਚਿਆਂ ਜ਼ਿੰਮੇਵਾਰੀ ਲੈ ਲਈ, ਸਾਰੀ ਹੀ ਮੁਖਤਿਆਰੀ ਖੋਹ ਲਈ। ਰੋਟੀ ਤੋਂ ਮੁਹਤਾਜ ਹੋ ਗਿਆ, ਮੈਂ ਮੰਜੇ ਪਿਆ ਅਪਾਹਿਜ ਹੋ ਗਿਆ। ਹਰ ਇੱਕ ਸੁਪਨਾ ਟੁੱਟਣ ਲੱਗਿਆ, ਸਭ ਕੁਝ ਹੱਥੋਂ ਛੁੱਟਣ ਲੱਗਿਆ। ਸਭਨਾਂ ਨੂੰ ਪਰੇਸ਼ਾਨ ਸੀ ਕਰਦਾ, ਕਹਿੰਦੇ ਬੁੱਢਾ ਕਿਉਂ ਨਹੀਂ ਮਰਦਾ। ਸਭਨਾਂ ਨੂੰ ਪਰੇਸ਼ਾਨ ਸੀ ਕਰਦਾ, ਕਹਿੰਦੇ ਬੁੱਢਾ ਕਿਉਂ ਨਹੀਂ ਮਰਦਾ। ਕਰਨੀ ਦੇ ਫਲ ਸਾਰੇ ਇੱਥੇ, ਨਰਕ ਸਵਰਗ ਮੈਂ ਦੋਵੇਂ ਦੇਖੇ। ਗਾਂਧਰਾਂ ਵਾਲਿਆ ਮਨ ਸਮਝਾ ਲੈ, ਹੁਣ ਤਾਂ ਉਹਦਾ ਨਾਮ ਧਿਆ ਲੈ। ਕਰਨੀ ਦੇ ਫਲ ਸਾਰੇ ਇੱਥੇ, ਨਰਕ ਸਵਰਗ ਮੈਂ ਦੋਵੇਂ ਦੇਖੇ। ਗਾਂਧਰਾਂ ਵਾਲਿਆ ਮਨ ਸਮਝਾ ਲੈ, ਹੁਣ ਤਾਂ ਉਹਦਾ ਨਾਮ ਧਿਆ ਲੈ। ਸਮਾਂ ਕੀਮਤੀ ਬੀਤ ਜਾਏਗਾ, ਲਾਡੀ ਅੱਖੀਆਂ ਮੀਟ ਜਾਏਗਾ। ਉੱਡ ਗਿਆ ਭੌਰ ਤਾਂ ਕੁਝ ਨਹੀਂ ਹੋਣਾ, ਉੱਡ ਗਿਆ ਭੌਰ ਤਾਂ ਕੁਝ ਨਹੀਂ ਹੋਣਾ, ਕਿਸੇ ਨੂੰ ਵੀ ਮੈਂ ਯਾਦ ਨਾ ਆਉਣਾ। ਸਭ ਕੁਝ ਇੱਥੇ ਛੁੱਟ ਜਾਣਾ ਏ, ਉਸੇ ਦਿਨ ਸਭ ਮੁੱਕ ਜਾਣਾ ਏ। ਘਰ ਵਿੱਚ ਲਾਸ਼ ਘੜੀ ਨਾ ਰਹਿਣੀ, ਸਭ ਨੂੰ ਆਪੋ ਆਪਣੀ ਪੈਣੀ। ਸਭ ਕੁਝ ਇੱਥੇ ਛੁੱਟ ਜਾਣਾ ਏ, ਉਸੇ ਦਿਨ ਸਭ ਮੁੱਕ ਜਾਣਾ ਏ। ਘਰ ਵਿੱਚ ਲਾਸ਼ ਘੜੀ ਨਾ ਰਹਿਣੀ, ਸਭ ਨੂੰ ਆਪੋ ਆਪਣੀ ਪੈਣੀ। ਕਰੀ ਕਮਾਈ ਛੱਡ ਚੱਲਿਆ ਮੈਂ, ਅਗਲਾ ਥਾਂ ਜਾ ਮੱਲਿਆ ਮੈਂ। ਦੋ ਦਿਨ ਅੱਖੀਓਂ ਨੀਰ ਹੈ ਵਹਿਣਾ, ਸਭ ਨੇ ਆਪਣੇ ਕੰਮੀਂ ਪੈਣਾ। ਕਰੀ ਕਮਾਈ ਛੱਡ ਚੱਲਿਆ ਮੈਂ, ਅਗਲਾ ਥਾਂ ਜਾ ਮੱਲਿਆ ਮੈਂ। ਦੋ ਦਿਨ ਅੱਖੀਓਂ ਨੀਰ ਹੈ ਵਹਿਣਾ, ਸਭ ਨੇ ਆਪਣੇ ਕੰਮੀਂ ਪੈਣਾ। ਐਵੇਂ ਮੈਂ ਮੈਂ ਕਰਦਾ ਰਹਿੰਦਾ, ਕਿਉਂ ਆਪਣਿਆਂ ਨਾਲ ਲੜਦਾ ਰਹਿੰਦਾ। ਐਵੇਂ ਮੈਂ ਮੈਂ ਕਰਦਾ ਰਹਿੰਦਾ, ਕਿਉਂ ਆਪਣਿਆਂ ਨਾਲ ਲੜਦਾ ਰਹਿੰਦਾ। ਕਿਉਂ ਪੈਸੇ ਪਿੱਛੇ ਮਰਦਾ ਰਹਿੰਦਾ, ਕਿਸੇ ਦੀ ਕੋਈ ਗੱਲ ਨਾ ਸਹਿੰਦਾ।
ਇੱਕ ਦਿਨ ਭਾਂਡਾ ਟੁੱਟ ਜਾਣਾ ਏ, ਇੱਕ ਦਿਨ ਭਾਂਡਾ ਟੁੱਟ ਜਾਣਾ ਏ, ਪੰਜ ਤੱਤਾਂ ਨੇ ਮੁੱਕ ਜਾਣਾ ਏ। ਇੱਕ ਦਿਨ ਭਾਂਡਾ ਟੁੱਟ ਜਾਣਾ ਏ, ਪੰਜ ਤੱਤਾਂ ਨੇ ਮੁੱਕ ਜਾਣਾ ਏ। ਮਰਨੇ ਪਿੱਛੋਂ ਸਭ ਨੇ ਸਿਫਤ ਹੈ ਕਰਨੀ। ਮਰ ਗਿਆ ਜਦੋਂ ਤਾਂ ਸਭ ਨੇ ਸਿਫਤ ਹੈ ਕਰਨੀ, ਮਰ ਗਿਆ ਵਿਚਾਰਾ, ਵੈਸੇ ਅੱਛਾ ਸੀ। Choti Umre Main Bacha Si, ਸਭ ਜੱਗ ਝੂਠਾ ਮੈਂ ਸੱਚਾ ਸੀ। ਛੋਟੀ ਉਮਰੇ ਮੈਂ ਬੱਚਾ ਸੀ, ਸਭ ਜੱਗ ਝੂਠਾ ਮੈਂ ਸੱਚਾ ਸੀ। ਦੋਸਤੋ, ਗੱਲ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਇਹ ਬੱਚੇ ਦੇ ਜਨਮ ਤੋਂ ਲੈ ਕੇ ਜਵਾਨੀ, ਜਵਾਨੀ 'ਚ ਕੀ ਕਰਦਾ, ਫਿਰ ਉਹਦੇ ਆਪਦੇ ਬੱਚੇ ਹੋ ਜਾਂਦੇ, ਫਿਰ ਬੁਢਾਪਾ ਆ ਜਾਂਦਾ, ਉਹਦੇ ਬੱਚੇ ਵਿਆਹ ਹੋ ਜਾਂਦੇ, ਵਿਆਹ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ। ਮੌਤ ਤੋਂ ਬਾਅਦ ਬੱਚੇ ਕੀ ਕੀ ਕਰਦੇ ਆ, ਕਿੱਦਾਂ ਬਟਵਾਰੇ ਪੈਂਦੇ ਆ, ਇਹ ਸਾਰੀ ਕਹਾਣੀ ਹੈ। ਸਮਝ ਆਈ ਤਾਂ ਮਿੱਤਰੋ ਸ਼ੇਅਰ ਜ਼ਰੂਰ ਕਰਿਓ, ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ, ਸਬਸਕ੍ਰਾਈਬ ਵੀ ਕਰ ਲਿਓ। ਜੁੜੇ ਰਹੋ Punjabi zone 24 ਦੇ ਨਾਲ ਨਵੀਆਂ Kahaniya, ਨਵੇਂ ਕਿੱਸੇ ਸੁਣਨ ਵਾਸਤੇ। ਬਹੁਤ ਬਹੁਤ ਧੰਨਵਾਦ ਦੋਸਤੋ, ਸ਼ੁਕਰੀਆ।